ਸ਼ਿਵਾਲਿਕ ਦੀ ਪਹਾੜੀਆਂ ਦੇ ਵਿੱਚ ਇੱਕ ਤੇਂਦੂਆ ਨਜ਼ਰ ਆਇਆ, ਜਿਸ ਤੋਂ ਬਾਅਦ ਤੁਸੀਂ ਦੇਖੋ ਕਿ ਇਹ ਤਸਵੀਰਾਂ ਕੈਮਰੇ ਦੇ ਵਿੱਚ ਕੈਦ ਹੋ ਗਈਆਂ ਨੇ। ਇੱਕ ਫਾਰਮ ਹਾਊਸ ਦੇ ਮਾਲਕ ਵੱਲੋਂ ਇਹ ਵੀਡੀਓ ਬਣਾਈ ਗਈ ਹੈ। ਖਬਰ ਤੁਹਾਨੂੰ ਮੋਹਾਲੀ ਜ਼ਿਲ੍ਹੇ ਦੇ ਕਸਬਾ ਮੁੱਲਾਂਪੁਰ ਨਜ਼ਦੀਕ ਪੈਣ ਵਾਲੇ ਪਿੰਡ ਸਿਉਂਕ ਦੇ ਵਿੱਚ ਬਣੇ ਇੱਕ ਜੈਂਤੀ ਡੈਮ ਤੋਂ ਉੱਪਰ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਦੱਸਿਆ ਕਿ ਫਾਰਮ ਹਾਊਸ ਮਾਲਕ ਜਦੋਂ ਆਪਣੇ ਫਾਰਮ ਦੇ ਵਿੱਚ ਗਿਆ ਤਾਂ ਇਹ ਤਸਵੀਰਾਂ ਆਪਣੇ ਕੈਮਰੇ ਦੇ ਵਿੱਚ ਕੈਦ ਕਰ ਲਈਆਂ, ਜਿਸ ਦੀ ਜਾਣਕਾਰੀ ਜੋ ਕਿ ਵਾਈਲਡ ਲਾਈਫ ਦੇ ਅਧਿਕਾਰੀ ਨੂੰ ਦੇ ਦਿੱਤੀ ਹੈ, ਕਿਉਂਕਿ ਤੇਂਦੂਆ ਨਜ਼ਰ ਆਇਆ, ਕਿਸੇ ਦਾ ਕੋਈ ਨੁਕਸਾਨ ਨਾ ਕਰਦਾ ਪਏ ਤਾਂ ਸ਼ਹਿਰ ਵੱਲ ਨੂੰ ਜਾਂ ਪਿੰਡ ਵੱਲ ਨੂੰ ਇਹ ਤੇਂਦੂਆ ਨਾ ਜਾਵੇ। ਜਿਸ ਤੋਂ ਬਾਅਦ ਵਾਈਲਡ ਲਾਈਫ ਦੇ ਅਧਿਕਾਰੀਆਂ ਨੇ ਵੀ ਮੌਕੇ ਤੇ ਪਹੁੰਚ ਕੇ ਇਸ ਦੀਆਂ ਪੈੜਾਂ ਨੱਪੀਆਂ। ਦੱਸਿਆ ਜਾਂਦਾ ਕਿ ਜੰਗਲ ਵੱਲ ਨੂੰ ਜ਼ਰੂਰ ਭੱਜ ਗਿਆ ਇਹ ਤੇਂਦੂਆ, ਪਰ ਕਿਸੇ ਨਾ ਕਿਸੇ ਦਾ ਨੁਕਸਾਨ ਜ਼ਰੂਰ ਕਰ ਸਕਦਾ ਹੈ। ਤਾਂ ਜੋ ਵੀ ਲੋਕ ਪਿੰਡਾਂ ਦੇ ਇਸ ਜੰਗਲ ਵੱਲ ਨੂੰ ਜਾਂਦੇ ਨੇ, ਲੱਕੜ ਲੈਣ, ਘਾਹ ਫੂਸ ਲੈਣ ਜਾਂਦੇ ਨੇ, ਤਾਂ ਉਹਨਾਂ ਨੂੰ ਚੌਕਸੀ ਕਰਨ ਦੀ ਲੋੜ ਹੈ, ਕਿਉਂਕਿ ਇਹ ਜਿਸ ਤੇ ਜਾਨਵਰਾਂ ਨੂੰ ਵੱਡਾ ਨੁਕਸਾਨ ਪਹੁੰਚਾ ਦਿੰਦਾ ਹੈ, ਤਾਂ ਕਈ ਵਾਰ ਇਨਸਾਨਾਂ ਦੇ ਉੱਤੇ ਵੀ ਝੜਪ ਮਾਰ ਲੈਂਦਾ। ਤਾਂ ਇਸ ਨੂੰ ਲੈ ਕੇ ਤੁਸੀਂ ਦੇਖੋ ਕਿ ਇਹ ਤਸਵੀਰਾਂ ਕੈਮਰੇ ਦੇ ਵਿੱਚ ਕੈਦ ਹੋਈਆਂ ਨੇ। ਇਹ ਜੈਂਤੀ ਡੈਮ ਜੋ ਕਿ ਮੁੱਲਾਂਪੁਰ ਨਜ਼ਦੀਕ, ਜੋ ਕਿ ਨਿਊ ਚੰਡੀਗੜ੍ਹ ਦੇ ਵਿੱਚ ਪੈਣ ਵਾਲੇ ਇੱਕ ਡੈਮ ਤੋਂ ਉੱਪਰ ਦੀ ਤਸਵੀਰਾਂ ਨੇ। ਤਾਂ ਇਸ ਜੰਗਲ ਦੇ ਵਿੱਚ ਤੇਂਦੂਆ ਨਜ਼ਰ ਆਇਆ ਹੈ। ਲਾਈਵ ਤਸਵੀਰਾਂ ਤੁਹਾਨੂੰ ਦਿਖਾਉਣ ਜਾ ਰਹੇ ਹਾਂ, ਵੱਧ ਤੋਂ ਵੱਧ ਖਬਰ ਨੂੰ ਸ਼ੇਅਰ ਕਰਿਓ। ਤਾਂ ਇਹਦੀ ਜਾਣਕਾਰੀ ਵਾਈਲਡ ਲਾਈਫ ਦੇ ਅਧਿਕਾਰੀਆਂ ਨੇ ਦਿੱਤੀ ਹੈ ਤੇ ਉਹਨਾਂ ਨਾਲ ਸਾਡੀ ਵੀ ਗੱਲਬਾਤ ਹੋਈ ਹੈ। ਉਹਨਾਂ ਵੱਲੋਂ ਦੱਸਿਆ ਗਿਆ ਕਿ ਸਾਡੇ ਜੋ ਜੰਗਲਾਤ ਵਿਭਾਗ ਦੇ ਅਧਿਕਾਰੀ ਨੇ ਉਹ ਘੁੰਮ ਰਹੇ ਨੇ, ਦੂਜੇ ਪਾਸੇ ਪੈੜ ਨੱਪੀ ਜਾ ਰਹੀ ਹੈ, ਪਿੰਜਰਾ ਲਾਉਣ ਦੀ ਵੀ ਤਿਆਰੀ ਅਸੀਂ ਕਰ ਰਹੇ ਹਾਂ, ਕਿਉਂਕਿ ਇਹ ਤੇਂਦੂਆ ਜਿਹੜਾ ਕਿਤੇ ਸ਼ਹਿਰ ਵੱਲ ਨੂੰ, ਨਿਊ ਚੰਡੀਗੜ੍ਹ ਵੱਲ ਨੂੰ ਨਾ ਆ ਜਾਵੇ, ਕਿ ਪਿੰਡਾਂ ਦੇ ਵਿੱਚ ਵੀ ਨਾ ਵੜ ਜਾਵੇ, ਜਿਸਦਾ ਕਾਰਨ ਕੋਈ ਨੁਕਸਾਨ ਨਾ ਹੋਵੇ। ਤਾਂ ਇਸ ਨੂੰ ਲੈ ਕੇ ਲੋਕਾਂ ਨੂੰ ਵੀ ਅਪੀਲ ਅਪੀਲ ਹੈ ਕਿ ਡਰਨ ਦੀ ਲੋੜ ਨਹੀਂ, ਚੌਕਸ ਹੋਣ ਦੀ ਲੋੜ ਹੈ। ਕਿ ਇਸ ਤਰੀਕੇ ਦੀ ਅਗਰ ਤੁਹਾਨੂੰ ਵੀ ਕੋਈ ਤਸਵੀਰ ਨਜ਼ਰ ਆਉਂਦੀ ਹੈ ਤਾਂ ਜ਼ਰੂਰ ਸ਼ੇਅਰ ਕਰ ਦਿਆ ਕਰੋ, ਕਿਉਂਕਿ ਉਸ ਉਸ ਤੋਂ ਬਾਅਦ ਕਿਤੇ ਨਾ ਕਿਤੇ ਅਧਿਕਾਰੀ ਕਾਰਵਾਈ ਕਰਦੇ ਨੇ। ਤਾਂ ਇਸੇ ਨੂੰ ਲੈ ਕੇ ਤੁਸੀਂ ਦੇਖੋ ਕਿ ਤੇਂਦੂਆ ਜਿਹੜਾ ਨਜ਼ਰ ਆ ਰਿਹਾ ਕੈਮਰੇ ਦੀ ਤਸਵੀਰਾਂ ਦੇ ਵਿੱਚ ਕੈਦ ਹੋ ਗਿਆ ਹੈ। ਵੱਧ ਤੋਂ ਵੱਧ ਤੁਸੀਂ ਵੀ ਸ਼ੇਅਰ ਕਰਦੇ ਰਹੋ। ਸਾਡਾ ਮਕਸਦ ਹੀ ਹੁੰਦਾ ਹੈ ਕਿ ਕਿਤੇ ਨਾ ਕਿਤੇ ਲੋਕਾਂ ਨੂੰ ਜ਼ਰੂਰ ਚੌਕਸ ਕਰ ਦਈਏ। ਡਰਾਉਣ ਦੀ ਲੋੜ ਨਹੀਂ ਹੁੰਦੀ, ਨਾ ਡਰਨ ਡਰਨ ਦੀ ਲੋੜ ਹੁੰਦੀ ਹੈ। ਤਾਂ ਇਹ ਜਿਹੜੀ ਜਾਣਕਾਰੀ ਜ਼ਰੂਰ ਦੇਣੀ ਹੁੰਦੀ ਹੈ ਕਿ ਜਦੋਂ ਵੀ ਕੋਈ ਇਸ ਤਰੀਕੇ ਦੀ ਤਸਵੀਰ ਕੋਈ ਕੈਮਰੇ ਵਿੱਚ ਕੈਦ ਹੁੰਦੀ ਹੈ ਤਾਂ ਜ਼ਰੂਰ ਲੋਕਾਂ ਤੱਕ ਜਾਣਕਾਰੀ ਪਹੁੰਚਣੀ ਚਾਹੀਦੀ ਹੈ। ਕਈ ਵਾਰੀ ਅਣਜਾਣ ਸਮੇਂ ਦੇ ਵਿੱਚ ਆਪਾਂ ਸ਼ਿਕਾਰ ਹੋ ਸਕਦੇ ਹਾਂ ਇਸ ਤੇਂਦੂਏ ਦੇ, ਤਾਂ ਕਰਕੇ ਹੀ ਲੋਕਾਂ ਨੂੰ ਜ਼ਰੂਰ ਅਸੀਂ ਜਾਣਕਾਰੀ ਦੇ ਰਹੇ ਹਾਂ ਕਿ ਜਦੋਂ ਤੁਸੀਂ ਡੈਮ ਤੋਂ ਉੱਪਰ ਕੋਈ ਲੱਕੜ ਜਾਂ ਘਾਹ ਫੂਸ ਲੈਣ ਜਾਂਦੇ ਹੋ ਤਾਂ ਜ਼ਰੂਰ ਧਿਆਨ ਦਿਓ। ਤੇ ਦੂਜੇ ਪਾਸੇ ਜਿਹੜੇ ਫਾਰਮ ਹਾਊਸ ਦੇ ਮਾਲਕ ਵੱਲੋਂ ਜਿਹੜੀ ਇਹ ਵੀਡੀਓ ਬਣਾਈ ਗਈ ਹੈ, ਦੱਸਿਆ ਜਾ ਰਿਹਾ ਕੁਝ ਨੌਜਵਾਨ ਪਿੰਡਾਂ ਦੇ ਵੀ ਉਸ ਫਾਰਮ ਹਾਊਸ ਤੇ ਗਏ ਹੋਏ ਸੀ, ਤਾਂ ਉਹਨਾਂ ਨੇ ਗੱਡੀ ਦੇ ਵਿੱਚ ਬੈਠ ਕੇ ਇਹ ਵੀਡੀਓ ਬਣਾਈ ਹੈ। ਤਾਂ ਜਿਸ ਤੋਂ ਬਾਅਦ ਜਾ ਕੇ ਤੇਂਦੂਆ ਜੋ ਜੰਗਲ ਵੱਲ ਨੂੰ ਭੱਜਦਾ ਨਜ਼ਰ ਆਇਆ ਹੈ। ਤਾਂ ਹੁਣ ਦੇਖਦੇ ਹਾਂ ਜੰਗਲਾਤ ਦੇ ਵਾਈਲਡ ਲਾਈਫ ਦੇ ਅਧਿਕਾਰੀ ਕੀ ਇਸ ਦੇ ਉੱਤੇ ਕਾਰਵਾਈ ਕਰਦੇ ਨੇ, ਕੋਈ ਪਿੰਜਰਾ ਵਗੈਰਾ ਲਾਉਂਦੇ ਨੇ ਤਾਂ ਕਿ ਇਹ ਫੜਿਆ ਜਾਵੇ, ਕਿਉਂਕਿ ਕੋਈ ਨੁਕਸਾਨ ਜੋ ਕਿ ਨਾ ਕਰ ਦੇਵੇ। ਭਾਵੇਂ ਕਿ ਜੰਗਲ ਦੇ ਵਿੱਚ ਹੀ ਰਹਿਣ ਵਾਲੇ ਜਾਨਵਰ ਨੇ, ਤਾਂ ਜੰਗਲ ਦੇ ਵਿੱਚੋਂ ਕਈ ਵਾਰ ਅ, ਸ਼ਹਿਰੀ ਇਲਾਕੇ ਦੇ ਵਿੱਚ, ਪਿੰਡਾਂ ਦੇ ਵਿੱਚ ਆ ਜਾਂਦੇ ਨੇ, ਜਿਸ ਤੋਂ ਬਾਅਦ ਜਾ ਕੇ ਇਹ ਨੁਕਸਾਨ।